ਅੱਜ ਤਾਂ ਪਹੁੰਚ ਗਏ ਆਪਾਂ ਭੂਤਾਂ ਦੇ ਕੋਲ, ਕੀਤੀਆਂ ਇਹਨਾਂ ਨਾਲ ਗੱਲਾਂ ਬਾਤਾਂ।
तेरे को क्या हो गया भूतनी रे, रोटी नहीं पड़ी तेरे को? डरा रही है मेरे को, तू मेरे को डरा रही है। हाँ।
ਮਿੱਤਰੋ, ਇਹ Indor ਦਾ Snow city, ਜਿਹੜੀ ਗਰਮੀ ਦੇ ਵਿੱਚ ਵੀ ਬਰਫ਼ ਨਾਲ ਲੱਦੀ ਹੋਈ ਹੈ। ਸਫ਼ਰ ਦੌਰਾਨ ਪਹਿਲੀ ਵਾਰੀ ਆਈ ਬੁਲਟ 'ਚ ਪ੍ਰੋਬਲਮ, ਹੋਈਆਂ ਬ੍ਰੇਕਾਂ ਜਾਮ, ਲੈ ਕੇ ਜਾਣਾ ਪਿਆ ਬੁਲਟ ਦੀ ਏਜੰਸੀ ਵਿੱਚ।
ਤੇ ਹੁਣ ਆਪਾਂ ਨਾ ਬੁਲਟ ਦੀ ਏਜੰਸੀ ਦੇ ਵਿੱਚ ਲੈ ਕੇ ਆਏ ਆ।
ਕਹਿੰਦੇ ਜੇਬ 'ਚ ਭਾਵੇਂ ਧੇਲਾ ਨਾ ਹੋਵੇ, ਪਰ ਹੌਸਲੇ ਬੁਲੰਦ ਹੋਣ ਤੇ ਬੰਦਾ ਮੰਜ਼ਿਲਾਂ ਨੂੰ ਛੂਹ ਹੀ ਲੈਂਦਾ ਹੈ। ਇਹੋ ਜਿਹਾ ਹੌਸਲਾ ਵੀਰਾਂ ਦਾ ਹੈ ਜਿਹੜੇ ਬਿਨਾਂ ਪੈਸੋਂ ਭਾਰਤ ਵੇਖਣ ਦਾ ਸੁਪਨਾ ਲੈ ਕੇ ਨਿਕਲੇ ਹੋਏ ਆ, ਪਿਛਲੇ ਤਿੰਨ ਮਹੀਨਿਆਂ ਤੋਂ ਘੁੰਮ ਰਹੇ ਆ। ਇਹਨਾਂ ਨੂੰ ਮਿਲ ਕੇ ਬਹੁਤ ਹੀ ਵਧੀਆ ਲੱਗਾ।
ਆਪਣੇ ਸਫ਼ਰਾਂ ਨਾਲ ਜੁੜੇ ਹੋਏ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ ਆਪਾਂ ਨੰਦੇੜ ਸਾਹਿਬ ਦੀ ਧਰਤੀ ਤੋਂ ਚੱਲੇ ਸੀ ਤੇ ਪਹੁੰਚ ਰਹੇ ਸੀ Indor. Indor ਪਹੁੰਚ ਨਹੀਂ ਸਕੇ ਕਿਉਂਕਿ ਰਸਤੇ ਦੇ ਵਿੱਚ ਹਨੇਰਾ ਹੋ ਗਿਆ। ਤੇ ਇੱਥੇ ਸ਼ਹਿਰ ਪੈਂਦਾ ਬੜਵਾ। ਬੜਵਾ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ, ਸੰਗਤਾਂ ਦੇ ਆਉਣ ਜਾਣ ਵਾਸਤੇ, ਰਾਹਗੀਰਾਂ ਦੇ ਆਉਣ ਜਾਣ ਵਾਸਤੇ ਇੱਥੇ ਪ੍ਰਬੰਧ ਹੈਗਾ। ਇਸ ਲਈ ਆਪਾਂ ਰਾਤ ਇੱਥੇ ਹੀ ਰੁਕ ਗਏ ਸੀ। ਅੱਜ ਦਾ ਸਫ਼ਰ ਆਪਾਂ ਅੱਗੇ ਖਿੱਚਾਂਗੇ Indor ਵਾਲੀ ਸਾਈਡ ਤੇ। ਇਸ ਜਗ੍ਹਾ ਤੇ ਤਕਰੀਬਨ ਸਿੱਖ ਪਰਿਵਾਰ ਜਿਹੜੇ ਆ ਬੜਵਾ ਦੇ ਵਿੱਚ ਢਾਈ ਸੌ ਪਰਿਵਾਰ ਹੈਗੇ ਆ, ਜਿਨ੍ਹਾਂ ਨੇ ਖੁਦ ਦਾ ਆਪਣਾ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਆ। ਪ੍ਰਬੰਧ ਚੰਗਾ ਹੈ। ਜੇਕਰ ਤੁਸੀਂ ਵੀ ਇੱਧਰ ਨੂੰ ਆਓ ਤੇ ਜੇ ਤੁਹਾਨੂੰ ਕਿਤੇ ਕੋਈ ਟਿਕਾਣਾ ਨਹੀਂ ਮਿਲਦਾ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰੁਕ ਸਕਦੇ ਹੋ। ਤੇ ਹੁਣ ਆਪਾਂ ਵਧਾਂਗੇ Indor ਵੱਲ। ਆਪਣੇ ਸਫ਼ਰਾਂ ਨਾਲ ਜੁੜੇ ਰਿਹਾ ਜੇ। ਕਰਦੇ ਅੱਜ ਦੇ ਦਿਨ ਦੀ ਸ਼ੁਰੂਆਤ।
ਕਿਹੜਾ ਜੁਗਾੜ ਲੱਗਾ ਤੁਹਾਨੂੰ ਵਿਖਾਉਣੇ ਆ। ਅਰਸ਼ ਦੀ ਨਾ ਬੈਲਟ ਰਹਿ ਗਈ ਉਹਦੇ ਵਿੱਚ ਡਿੱਗੀ ਦੇ, ਤੇ ਹੁਣ ਉਹ ਨਿਕਲ ਤਾਂ ਸਕਦੀ ਨਹੀਂ। ਤੇ ਹੁਣ ਦੇਖੋ ਬੈਲਟ ਆ, ਦੇਖੋ ਅਸੀਂ ਨਾ ਰੱਸੀ ਪਾ ਕੇ ਤੇ ਇਹਨੂੰ ਬੰਨ੍ਹ ਦਿੱਤਾ ਬੈਲਟ।
ਕੱਢਣੀ ਪੈਣੀ ਆ, ਗੱਲ ਨਹੀਂ ਬਣਦੀ, ਕੱਢਣੀ ਪੈਣੀ ਹੈ।
ਹੁਣ ਡਿੱਗੀ ਦੇ ਵਿੱਚ ਇੰਨਾ ਸਮਾਨ ਕੌਣ ਲਾਵੇ? ਚੱਲ ਕੋਈ ਨਹੀਂ, ਸੈੱਟ ਹੈ ਕੰਮ, ਸੈੱਟ ਹੈ।
ਹੂੰ।
ਆ ਬਾਬੇ ਦੇ ਕੋਲ ਆਪਾਂ ਨਾ ਜੋ ਪਿਛਲੇ ਟੂਰ ਤੇ ਗਏ ਸੀ, ਉਹਨੂੰ ਮਿਲ ਕੇ ਗਏ ਸੀ, ਤੇ ਉਦੋਂ ਤਾਂ ਸਾਨੂੰ ਇਹ ਮਿਲਿਆ ਸੀਗਾ ਭੋਪਾਲ ਵਾਲੀ ਸਾਈਡ ਤੇ। ਤੇ ਹੁਣ ਦੇਖਦੇ ਜੇ ਸਬੱਬ ਬਣ ਗਿਆ ਤੇ ਆਪਾਂ ਜ਼ਰੂਰ ਮਿਲ ਕੇ ਜਾਵਾਂਗੇ। ਬਹੁਤ ਬੰਦਾ ਨੇਕ ਵਿਚਾਰ ਦਾ। ਪਰ ਜਦੋਂ ਉਹਨਾਂ ਨੂੰ ਦੂਰ ਤੋਂ ਵੇਖਦੇ ਆ ਨਾ, ਤੇ ਇਹ ਕਿਤੇ ਨਾ ਕਿਤੇ ਉੱਤਰਾਖੰਡ ਤੇ ਹਿਮਾਚਲ ਦੇ ਪਹਾੜਾਂ ਦਾ ਭੁਲੇਖਾ ਪੈਂਦਾ। ਤੇ ਲੋਕੇਸ਼ਨਾਂ ਬਹੁਤ ਹੀ ਵਧੀਆ ਆ ਰਹੀਆਂ ਤੇ ਰੋਡ ਵੀ ਬਹੁਤ ਹੀ ਵਧੀਆ। ਤੇ ਸਫਰਾਂ ਦੇ ਦੌਰਾਨ ਅੱਜ ਬੜੀ ਖੁਸ਼ੀ ਹੋਈ ਏ, ਇਹ ਵੀਰ ਆਪਾਂ ਨੂੰ ਮਿਲੇ ਨੇ। ਆਪ ਕਹਾਂ ਸੇ ਹੋ?
मैं वेस्ट बंगाल कलकत्ता से हूँ।
ਔਰ ਆਪ ਕਹਾਂ ਸੇ ਹੋ?
मैं आसाम से हूँ।
ਔਰ ਇਹ ਦੋਵੇਂ ਵੀਰ ਨਾ ਸਾਈਕਲ ਤੇ ਆ, ਦੇਖੋ, ਇੱਕ ਦਾ ਇਹ ਸਾਈਕਲ ਹੈ ਤੇ ਇੱਕ ਵੀਰ ਦਾ ਇਹ ਸਾਈਕਲ ਹੈ। ਇਹਨਾਂ ਨੇ ਆਪਦਾ ਟੈਂਟ ਸਾਰਾ ਕੁਝ ਉੱਪਰ ਹੀ ਰੱਖਿਆ ਆ। ਤੇ ਆ ਤੁਹਾਨੂੰ ਦਿਖਾਉਣੇ ਇਹਨਾਂ ਨੇ, ਆ ਦੇਖੋ ਸਿਲੰਡਰ ਵੀ ਰੱਖਿਆ ਆ। ਆ ਸਿਲੰਡਰ ਖਾਣਾ ਬਣਾਉਣ ਵਾਸਤੇ, ਪੰਪ ਹਵਾ ਭਰਨ ਵਾਸਤੇ। ਇਹੀ ਸਮਾਨ ਆਪਣੇ ਕੋਲ ਵੀ ਹੈਗਾ ਬੈਗ ਦੇ ਵਿੱਚ, ਪਰ ਇਹਨਾਂ ਵੱਲ ਵੇਖ ਕੇ ਨਾ ਸਾਨੂੰ ਬਹੁਤ ਵਧੀਆ ਲੱਗਿਆ ਹੈਗਾ ਵੀ ਇਹ ਟੂਰ ਕੱਢਦੇ ਪਏ ਆ without money, without money, without money ਇਹ ਟੂਰ ਕੱਢਦੇ ਪਏ ਆ।
Yeah yeah we money.
बाकी पंजाब में जाओगे?
मेरा पंजाब हो गया पूरा।
आपका?
मैं नहीं हुआ, मैं पंजाब में जाऊंगा।
ਆਪ ਪੰਜਾਬ में?
हाँ।
ਜੇ ਕੋਈ ਵੀ ਵੀਰ ਭਰਾ ਇਹਨਾਂ ਨੂੰ ਮਿਲੇ ਤੇ ਇਹਨਾਂ ਨੂੰ ਸਪੋਰਟ ਜ਼ਰੂਰ ਕਰਿਆ ਜੇ।
ਬਾਈ, ਇਹਨਾਂ ਨੂੰ ਸਪੋਰਟ ਫੁੱਲ ਤੇ ਖਾਣਾ ਖੂਣਾ ਫੁੱਲ ਖਵਾਉਣਾ।
ਫੁੱਲ।
ਪੰਜਾਬੀਓ, ਤੁਹਾਡਾ ਪਤਾ ਲੱਗਣਾ ਚਾਹੀਦਾ ਵੀ ਮੁੰਡੇ ਦੂਰੋਂ ਆਏ ਆ, ਉਹ ਵੀ ਸਾਈਕਲਾਂ ਤੇ, ਤੇ ਪੰਜਾਬੀਆਂ ਨੇ ਸੇਵਾ ਕੀਤੀ ਹੈ ਜਾਂ ਨਹੀਂ ਕੀਤੀ।
और आपको सपोर्ट होगा, हम आपको विश्वास दिलाते हैं, आप पंजाब में जाइए, आपको बहुत सपोर्ट होगा।
ਹੂੰ हाँ। पंजाब में बहुत इज्जत होगी आपकी।
मैंने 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 पंजाब में बीस दिन था, मेरे को बहुत अच्छे भी लगा, बहुत सुकून मिला और वो आदमी बहुत अच्छा है, बहुत हेल्प करता है।
हम्म
और रहने के लिए भी कुछ प्रॉब्लम नहीं होता, खाना के लिए भी कोई प्रॉब्लम नहीं होता, क्योंकि हर एक एक गांव पे एक एक गुरुद्वारा है। ये बहुत अच्छे भी लगा मेरा।
हम्म
ਆਹ ਦੇਖੋ, ਇਹ ਪੰਜਾਬੀਆਂ ਵਾਸਤੇ ਮਾਣ ਵਾਲੀ ਗੱਲ ਏ ਕਿ ਇਹ ਵੀਰ ਪੰਜਾਬ 'ਚ ਗਿਆ ਸੀ, ਇਹਨੂੰ ਬਹੁਤ ਇੱਜ਼ਤ ਮਾਣ ਮਿਲਿਆ, ਤੁਹਾਡੇ ਸਾਹਮਣੇ ਇਹ ਦੱਸ ਰਿਹਾ ਹੈਗਾ। ਤੇ ਕੋਈ ਵੀ ਤੁਸੀਂ ਵੀ ਧਿਆਨ ਰੱਖਿਓ, ਕੋਈ ਵੀ Travel ਆਉਂਦਾ ਹੈ ਸਫ਼ਰ ਦੇ ਦੌਰਾਨ ਉਹਦੀ ਮਦਦ ਜ਼ਰੂਰ ਕਰਿਆ ਕਰੋ, ਜ਼ਿਆਦਾ ਨਹੀਂ ਤੇ ਉਹਨੂੰ ਪਾਣੀ ਬਿਠਾ ਕੇ ਪਾਣੀ ਪਿਆ ਦਿਆ ਕਰੋ। ਇਹ ਮਾਣ ਵਾਲੀ ਗੱਲ ਹੁੰਦੀ। ਅਸੀਂ ਵੀ ਹੁਣ ਬਾਹਰ ਨਿਕਲੇ ਤੇ ਸਾਨੂੰ ਬਹੁਤ ਪਿਆਰ ਮਿਲਿਆ, ਹਰ ਕਿਸੇ ਕੋਲੋਂ ਪਿਆਰ ਮਿਲਿਆ ਤੇ ਐਵੇਂ ਹੀ ਆਪਣੀ ਪਹਿਚਾਣ ਬਣਦੀ ਹੈਗੀ ਏ। ਤੇ ਹੈਪੀ ਜਰਨੀ, ਤੁਸੀਂ ਕਰੋ ਸਫ਼ਰ,
Thank you, thank you.
Thank you.
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮਿਲਦੇ ਆ ਤੁਹਾਨੂੰ ਅਗਲੇ ਸਫ਼ਰਾਂ ਦੇ ਵਿੱਚ। ਵੀਰਾਂ ਨੂੰ ਮਿਲ ਕੇ ਬਹੁਤ ਹੀ ਵਧੀਆ ਲੱਗਾ। ਓਕੇ ਭਈਆ, ਚਲਤੇ ਹੈਂ,
चलते, बाय बाय।
ਠੀਕ ਆ ਬਾਈ। ਓਏ।
ਮਿਲੇਗੇ ਔਰ ਕਹੀਂ ਕਿਸੇ ਮੰਜ਼ਿਲ ਪੇ।
ਓਏ ਬੱਲੇ ਬੱਲੇ,
ਓਕੇ ਬਾਏ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਵੇਖੋਗੇ ਪਹਾੜੀ ਬਹੁਤ ਹੀ ਜ਼ਿਆਦਾ, ਜਿਵੇਂ ਕਹਿ ਲਈਏ ਤਿੱਖੀ ਪਹਾੜੀ, ਉਹ ਪਹਾੜੀ ਦੇ ਉੱਤੇ ਟੌਪ ਦੇ ਉੱਤੇ ਮੰਦਿਰ ਜਿਹੜਾ ਹੈ ਤੇ ਉਹਦੇ ਮੰਦਿਰ ਦਾ ਗੁੰਮਟ ਨਜ਼ਰ ਆ ਰਿਹਾ ਹੈ। ਜ਼ੂਮ ਕਰੀ ਮਾੜਾ ਜਿਹਾ, ਉਹ ਤੁਸੀਂ ਵੇਖੋ ਪਹਾੜੀ ਸ਼ਾਇਦ ਨਜ਼ਰ ਆ ਰਹੀ ਹੋਵੇ, ਉਹਦੇ ਉੱਤੇ ਮੰਦਿਰ ਵੇਖੋ, ਭਗਵਾਨ ਦਾ ਮੰਦਿਰ। ਟਾਈਮ ਦੁਪਹਿਰ ਦੇ ਬਾਰਾਂ ਤੇ ਆਪਾਂ ਇਸ ਟਾਈਮ Indor ਸਿਟੀ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਪਿਆਸ ਬਹੁਤ ਲੱਗਦੀ ਪਈ ਸੀ, ਗਲਾ ਬਹੁਤ ਸੁੱਕ ਰਿਹਾ ਸੀ ਤੇ ਆ ਬਾਪੂ ਕੋਲ ਰੁਕੇ ਆ ਤੇ ਨਾਰੀਅਲ ਪਾਣੀ ਪੀਂਦੇ ਆ ਤੇ ਫਿਰ Indor ਘੁੰਮਦੇ ਆ ਤੇ ਤੁਹਾਨੂੰ Indor ਦੇ ਨਜ਼ਾਰੇ ਦਿਖਾਉਣੇ ਆ। ਆ ਬਹੁਤ ਜ਼ਿਆਦਾ ਤੇਜ਼ ਚੱਲਦੀ ਪਈ ਆ ਤੇ ਨਾਰੀਅਲ ਪਾਣੀ ਸਰੀਰ ਦੇ ਵਿੱਚ ਨਾ ਇੱਕ ਨਾ ਪੂਰੀ ਐਨਰਜੀ ਭਰ ਦਿੰਦਾ। ਇਸ ਕਰਕੇ ਆਪਾਂ ਇਹ ਜਿਹੜੇ ਇੱਧਰਲੇ ਗਰਮ ਇਲਾਕੇ ਦੇ ਵਿੱਚ ਜਿੱਥੇ ਰੁਕਦੇ ਆ, ਜ਼ਿਆਦਾਤਰ ਨਾਰੀਅਲ ਪਾਣੀ ਪੀਂਦੇ ਰਹਿੰਦੇ ਆ ਤੇ ਸਰੀਰ ਦੀ ਨਾ ਜਿਹੜੀ ਸੈਟਿੰਗ ਬਣੀ ਰਹਿੰਦੀ ਆ। ਤੇ ਨਾਰੀਅਲ ਕਾਫੀ ਵੱਡਾ ਹੈਗਾ ਤੇ ਪੂਰਾ ਮਜ਼ਾ ਆ ਰਿਹਾ ਪਾਣੀ ਪੀਣ ਦੇ ਵਿੱਚ, ਕਿਉਂਕਿ ਪਿਆਸ ਵੀ ਬਹੁਤ ਜ਼ਿਆਦਾ ਲੱਗੀ ਹੋਈ ਸੀ। ਬਾਬੇ ਨੂੰ ਕਿਹਾ ਵੀ ਕੱਟ ਕੇ ਬਾਬਾ ਜੀ ਇਹਦੇ ਚੋਂ ਗਿਰੀ ਕੱਢ ਦਿਓ ਤੇ ਬਾਬਾ ਹੁਣ ਇਹਨੂੰ ਕੱਟਦਾ ਪਿਆ, ਗਿਰੀ ਕੱਢਾਂਗੇ। ਗਿਰੀ ਦਾ ਵੀ ਮਜ਼ਾ ਨਾ ਬਹੁਤ ਵੱਖਰਾ ਹੈਗਾ, ਠੰਡੀ ਠੰਡੀ ਗਿਰੀ ਤੇ ਗਰਮੀ ਦੇ ਵਿੱਚ ਜਦੋਂ ਗਿਰੀ ਖਾਂਦੇ ਆ ਤੇ ਗਿਰੀ ਵੀ ਇੱਕ ਸਰੀਰ ਨੂੰ ਪੂਰੀ ਐਨਰਜੀ ਦਿੰਦੀ ਆ। ਤੇ ਹੁਣ ਕੱਟ ਕੇ ਗਿਰੀ ਖਾਵਾਂਗੇ ਤੇ ਫਿਰ ਆਪਾਂ ਅਗਲੇ ਸਫ਼ਰਾਂ ਨੂੰ ਹੋਵਾਂਗੇ ਰਵਾਨਾ। ਹੁਣ ਆਪਾਂ ਪਹੁੰਚ ਚੁੱਕੇ ਹਾਂ Indor ਦਾ ਸਭ ਤੋਂ ਮਸ਼ਹੂਰ ਸਥਾਨ Snow city. Snow city ਦੀਆਂ ਆਪਾਂ ਨਾ ਤੁਹਾਨੂੰ ਕੁਝ ਕੁ ਝਾਕੀਆਂ ਦਿਖਾਵਾਂਗੇ ਤੇ ਇਸ ਕਰਕੇ ਨਾ ਆਪਾਂ ਇਹਦਾ ਨਾ ਇੱਕ ਵੱਖਰਾ Vlog ਬਣਾਇਆ, ਇੱਕ ਜਾਂ ਦੋ Vlog ਬਣਨਗੇ, ਕਾਫੀ ਲੰਬਾ ਹੋ ਜਾਣਾ ਤੇ ਐਕਟੀਵਿਟੀਆਂ ਵੀ ਇੱਥੇ ਕਾਫੀ ਹੈਗੀਆਂ ਨੇ ਤੇ ਪੂਰਾ ਸਿਸਟਮ ਵੇਖਣ ਵਾਲਾ ਹੈ। ਤੇ ਹੁਣ ਆਪਣਾ ਅੱਜ ਦੇ ਐਂਡ ਦੇ ਸਫ਼ਰ ਤੱਕ ਤੁਹਾਨੂੰ Vlog ਦਿਖਾਵਾਂਗੇ।
ਆਪਾਂ Indor ਦੀ Snow city ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਇੱਥੇ ਵੇਖਦੇ ਹਾਂ ਵੀ ਟਿਕਟ ਦਾ ਕੀ ਪ੍ਰਾਈਸ ਹੈ ਤੇ ਇੱਥੋਂ ਦਾ ਟੈਂਪਰੇਚਰ ਲਗਭਗ ਜਿਹੜਾ ਬਾਹਰ ਦਾ ਟੈਂਪਰੇਚਰ ਹੈ ਬੱਤੀ ਤੋਂ ਪੈਂਤੀ ਡਿਗਰੀ ਟੈਂਪਰੇਚਰ ਹੈ ਤੇ ਅੰਦਰ ਜਿਹੜਾ ਟੈਂਪਰੇਚਰ ਹੈ ਕਹਿੰਦੇ ਵੀ ਮਾਈਨਸ ਸੱਤ ਡਿਗਰੀ ਦਾ ਟੈਂਪਰੇਚਰ ਹੋਏਗਾ। ਆਪਾਂ ਅੰਦਰ ਜਾ ਕੇ ਵੇਖਦੇ ਹਾਂ ਤੇ ਕੀ ਸਿਸਟਮ ਅੰਦਰ ਦਾ। ਜੁੜੇ ਰਿਹਾ ਜੀ ਆਪਣੇ ਬਲੌਗ ਦੇ ਨਾਲ। ਉਹ city tree tent by the pool. ਅੰਦਰ ਮੇਨ ਗੇਟ ਤੋਂ ਅੰਦਰਲੇ ਬੰਨੇ ਐਂਟਰੀ ਕਰਦੇ ਆ, ਐਦਾਂ ਦਾ ਵਿਊ ਹੈ। ਆ ਸ਼ੀਸ਼ਾ ਲੱਗਾ ਆ ਤੇ ਨਜ਼ਰ ਤਾਂ ਬਹੁਤ ਵਧੀਆ ਆ ਰਿਹਾ। ਆ ਸਾਹਮਣੇ ਵੇਖੋ, ਬੱਚਿਆਂ ਵਾਸਤੇ ਮੌਜ ਮਸਤੀ ਕਰਨ ਵਾਸਤੇ ਆ ਜਿਹੜੇ ਆਪਾਂ ਨਿਸ਼ਾਨੇ ਲਾਉਣੇ ਆ ਬਾਲ ਦੇ ਨਾਲ।
ਇਹ ਆ ਟਿਕਟ ਕਾਊਂਟਰ ਤੇ ਇੱਥੋਂ ਹੁਣ ਆਪਾਂ ਲੱਗੇ ਆ ਟਿਕਟ ਕਰਵਾਉਣ। ਦੋ ਟਿਕਟਾਂ ਕਰਵਾਵਾਂਗੇ। यहाँ पे टिकट होगी, सारा ही करना, वो हो गई है बात, तो डिस्काउंट दे रहे हैं। दूसरे भी जो गेम गेमिंग वाले हैं ना, वो भी दे रहे हैं, क्योंकि फर्स्ट डे है ना आज का रेवेन्यू करने के बाद, तो इसलिए डिस्काउंट दे रहे हैं। आप बात कर लो उनसे। तो यदि एक बार एंटर हो गए, बाहर आ गए तो
एक प्री स्नो एरिया बना हुआ है, आप वहाँ के बैठ जाइएगा, फिर चले जाइएगा और नॉर्मल टेम्परेचर।
नॉर्मल टेम्परेचर में फिर आगे जा सकते हैं, कोई दिक्कत है?
हाँ, जा
ਠੀਕ ਹੈ, ਓਕੇ। Snow city ਦੀਆਂ ਆਪਣੀਆਂ ਟਿਕਟਾਂ ਹੋ ਗਈਆਂ ਨੇ। ਜਿਹੜੀ ਟਿਕਟ ਦਾ ਪ੍ਰਾਈਸ ਹੈਗਾ ਸੱਤ ਸੌ ਰੁਪਈਆ ਇੱਕ ਜਣੇ ਦਾ, ਦੋ ਜਣਿਆਂ ਦੇ ਚੌਦਾਂ ਸੌ ਰੁਪਏ ਆ। ਪਰ ਇਹ ਜਿਹੜੀ ਟਿਕਟਾਂ ਦੇ ਆਪਾਂ ਨੂੰ ਡਿਸਕਾਊਂਟ ਵੱਖਰਾ ਦੇ ਦਿੱਤਾ, ਕਿਉਂਕਿ ਆਪਾਂ ਬਹੁਤ ਲੰਮੇ ਸਫ਼ਰ ਤੇ ਨਿਕਲੇ ਹੋਏ ਆ ਤੇ ਅੱਜ ਜਿਹੜਾ ਇਹਨਾਂ ਦਾ ਰੀਨਿਊ ਕੀਤਾ ਤੇ ਓਪਨਿੰਗ ਦਾ ਵੀ ਪਹਿਲਾ ਦਿਨ ਹੈ, ਇਸ ਕਰਕੇ ਆਪਾਂ ਨੂੰ ਡਿਸਕਾਊਂਟ ਦੇ ਰਹੇ। ਤੇ ਜਿਹੜੀਆਂ ਐਕਸਟਰਾ ਐਕਟੀਵਿਟੀਆਂ ਹੋਣਗੀਆਂ ਚਾਰ ਪੰਜ, ਉਹ ਵੀ ਇਹ ਆਪਾਂ ਨੂੰ ਦੇ ਰਹੇ। ਤੇ ਇੱਕ ਇਹਨਾਂ ਦਾ ਅਸੂਲ ਹੈ, ਜਦੋਂ ਆਪਾਂ ਐਂਟਰ ਤੋਂ ਬਾਅਦ ਚ ਆਊਟ ਕਰ ਜਾਂਗੇ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਦੁਬਾਰਾ ਅੰਦਰ ਨਹੀਂ ਜਾ ਸਕਦੇ। ਇਸ ਚੀਜ਼ ਦਾ ਤੁਸੀਂ ਵੀ ਧਿਆਨ ਰੱਖਣਾ। ਲੈ ਜੀ, ਚਲਿਏ। ਉਹ ਦੋ ਹੀ ਗਈ, ਦੋ ਐਕਟੀਵਿਟੀ ਹੋ ਗਈਆਂ ਨੇ। ਤੀਜੀ ਐਕਟੀਵਿਟੀ ਧਿਆਨ ਨਾਲ ਵੇਖਣਾ, ਕਿਉਂਕਿ ਸਾਨੂੰ ਤਾਂ ਇਸ ਚੀਜ਼ ਦਾ ਪਤਾ ਹੈ ਅੰਦਰ ਭੂਤ ਬਹੁਤ ਨੇ। ਬੱਚਿਓ, ਧਿਆਨ ਨਾਲ ਰਿਹਾ ਜੀ। ਹੁਣ ਆਪਾਂ ਆ ਗਏ। ਓਏ ਹੋਏ ਹੋਏ, ਓਹੋ, ਖਤਰਨਾਕ ਐਕਟਿੰਗ, ਬਹੁਤ ਖਤਰਨਾਕ ਭੂਤ ਰੱਖੇ ਹੋਏ ਇੱਥੇ। ਕੋਈ ਕੱਲਾ ਨਾ ਆਇਆ ਜਿੱਥੇ। ਓਏ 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 ਓਏ, ਤੇਰੇ ਕੋ ਕੀ ਹੋ ਗਿਆ? ਭੂਤਨੀ ਰੇ, ਰੋਟੀ ਨਹੀਂ ਪੜੀ ਤੇਰੇ ਕੋ? ਡਰਾ ਰਹੀ ਹੈ ਮੇਰੇ ਕੋ ਤੂੰ, ਮੇਰੇ ਕੋ ਡਰਾ ਰਹੀ ਹੈ। ਹਾਂ, ਹੁਣ ਆਪਾਂ ਪਹੁੰਚੇ ਹਾਂ ਪੂਲ ਟੇਬਲ ਤੇ। ਆਹ ਬਾਲਾਂ ਨੇ ਤੇ ਜਿਵੇਂ ਕੈਰਮ ਬੋਰਡ ਖੇਡਦੇ ਆ ਨਾ, ਉਸੇ ਤਰ੍ਹਾਂ ਖੇਡਾਂਗੇ। ਇਹਨਾਂ ਨੂੰ ਸੁੱਟ ਦਿੰਦੇ ਆ, ਇੱਕ ਬਾਲ ਆਪਾਂ ਆਪਦੇ ਕੋਲ ਰੱਖ ਲੈਂਦੇ ਆ। ਲਓ ਵੀ, ਲਾਉਣਾ ਮੈਚ? ਮੇਰੇ ਨਾਲ ਖੇਡਣਾ ਲੱਗਦਾ ਫਿਰ ਪਤਾ ਤੇਰਾ। ਇੱਥੋਂ ਆਪਣਾ ਹੋਣੀ ਆ ਐਂਟਰੀ। ਲਓ ਜੀ, ਪਹੁੰਚ ਗਏ ਬਰਫ਼ ਵਾਲੇ ਮਹਿਲਾਂ ਦੇ ਵਿੱਚ। ਆ ਰਿਹਾ ਨਜ਼ਾਰਾ ਤੇ ਠੰਡੀ ਠੰਡੀ ਫੀਲਿੰਗ ਜੀ ਵੀ ਆ ਰਹੀ ਆ ਪੂਰਾ। ਇੱਥੋਂ ਐਂਟਰ ਕਰਾਉਣਗੇ ਹੁਣ ਆਪਾਂ ਨੂੰ। ਤੇ ਵੇਖੋ ਇੱਧਰ ਦਾ ਵਿਊ ਵੇਖੋ, ਬਾਹਲਾ ਹੀ ਧੱਕੜ ਲੱਗ ਰਿਹਾ ਨਾ। ਆ ਜਿਹੜੀਆਂ ਫੀਲਿੰਗਾਂ ਆਪਾਂ ਨੂੰ ਆਉਣਗੀਆਂ ਹੁਣ ਬਰਫ਼ ਦੀਆਂ।
ਆਹ ਦੇਖੋ, ਆਹ ਨਾ ਪੁਲ ਬਣਾਇਆ ਆ, ਜਿਵੇਂ ਆਪਾਂ ਪਹਾੜਾਂ ਦੇ ਵਿੱਚ ਚੱਲਦੇ ਆ ਤੇ ਨਦੀਆਂ ਝੀਲਾਂ ਦੇ ਉੱਪਰ ਪੁਲ ਬਣਿਆ ਹੁੰਦਾ, ਉਹੀ ਸੇਮ ਇਹਦੇ ਉੱਪਰ ਜਿਵੇਂ ਆਪਾਂ ਨਦੀਆਂ ਤੇ ਚੱਲਦੇ ਆ ਨਾ, ਪਹਾੜਾਂ ਦੇ ਵਿੱਚ ਜਾਂਦੇ ਆ, ਸੇਮ ਉਹੀ ਪੁਲ।
ਅਚਾਨਕ ਜਿਹੜੀ ਆ ਡਿਸਕ ਜਿਹੜੀ ਬ੍ਰੇਕ ਅਗਲੀ ਨਾ ਖਰਾਬ ਕਰਦੀ ਪਈ ਆ, ਹੁਣ ਇਹ ਜਾਮ ਹੀ ਹੋ ਗਈ ਆ ਤੇ ਬਹੁਤ ਔਖਾ ਹੀ ਘੁੰਮਦਾ ਟਾਇਰ। ਤੇ ਹੁਣ ਆਪਾਂ ਨਾ ਬੁਲਟ ਦੀ ਏਜੰਸੀ ਦੇ ਵਿੱਚ ਲੈ ਕੇ ਆਏ ਆ ਤੇ ਟਾਈਮ ਵੀ ਸ਼ਾਮ ਦਾ, ਤੇ ਕੋਸ਼ਿਸ਼ ਸੀ ਵੀ ਅੱਜ ਇੱਥੋਂ ਨਿਕਲਣ ਦੀ, ਪਰ ਮੈਨੂੰ ਲੱਗਦਾ ਨਹੀਂ। ਤੇ ਵੇਖਦੇ ਹਾਂ ਹੁਣ ਇਹਨੂੰ ਜੇ ਤਾਂ ਮਸ਼ੀਨ ਪਾਉਣੀ ਪਈ ਤੇ ਹੋ ਸਕਦਾ ਇਹਦਾ ਖਰਚਾ ਜ਼ਿਆਦਾ ਹੋਵੇ, ਪਰ ਜੇ ਇਹਨੂੰ ਤੇਲ ਤੂਲ ਬਦਲਿਆ ਚੱਲ ਗਿਆ ਤੇ ਫਿਰ ਪਤਾ ਲੱਗੂਗਾ। ਤੇ ਹੁਣ ਆਪਾਂ ਨੂੰ ਇਹਨਾਂ ਵੇਟ ਕਰਨੀ ਪਊਗੀ ਤੇ ਹੁਣ ਜੋਬ ਕਾਰਡ ਬਣਵਾਉਣੇ, ਉਸ ਤੋਂ ਬਾਅਦ 'ਚ ਦੇਖਦੇ ਹਾਂ ਤੇ ਚੈੱਕ ਕਰਨਗੇ ਕੀ ਬਣਦਾ। ਇਹਨਾਂ ਦਾ ਜੋਬ ਕਾਰਡ ਬਣਦਾ ਵੀ ਜੋਬ ਸ਼ੀਟ ਜਿਹੜੀ ਬਣਾਉਣ ਦੇ ਆ, ਚੈਸੀ ਦਾ ਨੰਬਰ, ਸਾਰਾ ਮੋਟਰਸਾਈਕਲ ਦਾ ਨੰਬਰ ਟੋਟਲੀ ਆ ਜੋਬ ਸ਼ੀਟ ਦੇ ਉੱਪਰ ਬਣਾ ਕੇ ਇੱਕ ਪ੍ਰਿੰਟ ਦੇ ਦੇਣਗੇ, ਜਿਹੜੀ ਕਿ ਮੰਨ ਲਓ ਵੀ ਕਿਸੇ ਤਰ੍ਹਾਂ ਦੀ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ। ਵੀ ਜਿਹੜਾ ਕੰਮ ਏਜੰਸੀਆਂ ਤੁਹਾਨੂੰ ਪਤਾ ਜੈਨੂਅਨ ਕੰਮ ਹੁੰਦਾ। ਤੇ ਹੁਣ ਜੋਬ ਕਾਰਡ ਬਣੇਗਾ, ਉਸ ਤੋਂ ਬਾਅਦ 'ਚ ਮੋਟਰਸਾਈਕਲ ਅੰਦਰ ਅੰਦਰ ਲੈ ਕੇ ਜਾਵਾਂਗੇ ਤੇ ਫਿਰ ਇਹਦਾ ਦੇਖਦੇ ਹਾਂ ਵੀ ਕੀ ਖਰਚਾ ਆਉਂਦਾ ਤੇ ਕੀ ਹਿਸਾਬ ਕਿਤਾਬ ਹੈ। ਇੱਥੇ ਸਰਵਿਸ ਸੈਂਟਰ ਦੇ ਅੰਦਰ ਆ ਗਏ ਆਪਾਂ ਤੇ ਬੁਲਟ ਆਪਣਾ ਇੱਥੇ ਖੜ੍ਹ ਗਿਆ, ਪਰ ਵੇਟਿੰਗ ਦੇ ਵਿੱਚ ਲੱਗਣਾ ਪਊਗਾ। ਜੇ ਦੋ ਤਿੰਨ ਮੋਟਰਸਾਈਕਲ ਇਹਨਾਂ ਦੇ ਕਰਨ ਵਾਲੇ ਆ, ਉਸ ਤੋਂ ਬਾਅਦ 'ਚ ਆਪਣਾ ਨੰਬਰ ਆਊਗਾ। ਅੱਜ ਦਾ ਸਫ਼ਰ ਜਿਹੜਾ ਨਾ ਵੀ ਆਪਣਾ ਡਾਵਾਂ ਡੋਲ ਜਿਹਾ ਰਹੇਗਾ, ਕਿਉਂਕਿ ਰਾਤ ਨੂੰ ਫਿਰ ਸਫ਼ਰ ਕਰਨਾ ਵੀ ਔਖਾ ਹੋ ਜਾਂਦਾ। ਬਾਕੀ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਇੱਥੇ। ਉਹਨਾਂ ਇਹਨਾਂ ਨੇ ਇੱਕ ਵਾਰੀ ਟੈਂਪਰੇਰੀ ਇਹਨੂੰ ਸੈੱਟ ਕੀਤਾ ਹੈ। ਬਾਕੀ ਕਹਿੰਦੇ ਇਹਦੇ ਅਲੋਏ ਵੀਲ ਜਿਹੜਾ ਇਹ ਚੱਕਾ ਉਹਦੇ ਵਿੱਚ ਥੋੜ੍ਹਾ ਜਿਹਾ ਫਾਲਟ ਵਿੰਗਾ ਹੋ ਗਿਆ ਤੇ ਜਿਹੜਾ ਡਿਸਕ ਵਾਲਾ ਜਿਹੜਾ ਫਰੇਮ ਉਹ ਵੀ ਵਿੰਗਾ, ਤੇ ਇੱਕ ਵਾਰੀ ਸੈੱਟ ਕਰ ਦਿੱਤਾ। ਤੇ ਕਿਉਂਕਿ ਆਪਾਂ ਨਾ ਇਹਨੂੰ ਜਿਹੜਾ ਅਲੋਏ ਵੀਲ ਨਵਾਂ ਹੀ ਪਾਉਣਾ ਹੈਗਾ, ਤੇ ਇਸ ਕਰਕੇ ਕਹਿੰਦੇ ਵੀ ਤੁਸੀਂ ਨੋਰਮਲ ਚੱਲ ਸਕਦੇ, ਕੋਈ ਦਿੱਕਤ ਨਹੀਂ। ਬਾਕੀ ਜੇ ਕੋਈ ਜ਼ਿਆਦਾ ਪ੍ਰੋਬਲਮ ਕਰੇਗਾ ਤੇ ਫਿਰ ਆਪਾਂ ਨੂੰ ਚੇਂਜ ਵੀ ਕਰਵਾਉਣਾ ਪੈ ਸਕਦਾ। ਫਿਲਹਾਲ ਦੀ ਘੜੀ ਆਪਾਂ ਏਜੰਸੀ ਦੇ ਵਿੱਚੋਂ ਨਿਕਲ ਰਹੇ ਹਾਂ। Indor ਤੋਂ ਉਜੈਨ ਵਾਲੀ ਸਾਈਡ ਨੂੰ ਜਾ ਰਹੇ ਹਾਂ ਤੇ ਦਿਲ ਕੀਤਾ ਫਲੂਦਾ ਖਾ ਕੇ ਵੇਖਦੇ ਹਾਂ। ਤੇ ਇੱਧਰ ਦੇਖੋ ਵੀ ਮੌਸਮ ਬਹੁਤ ਜ਼ਿਆਦਾ ਬੱਦਲ, ਹਨੇਰੀ ਚੜ੍ਹ ਕੇ ਆ ਰਹੀ ਆ। ਤੇ ਇਹ Indor ਦਾ ਥੋੜ੍ਹਾ ਜਿਹਾ ਬਾਹਰਲੇ ਬਾਈਪਾਸ ਦਾ ਤੁਸੀਂ ਵਿਊ ਦੇਖੋ, ਵਿਊ ਬਹੁਤ ਵਧੀਆ। ਸ਼ਹਿਰ Indor ਬਹੁਤ ਘੈਂਟ ਹੈ ਤੇ ਸ਼ਹਿਰ Indor ਦਾ Vlog ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਜਾ ਰਹੇ ਹਾਂ ਉਜੈਨ, ਉੱਥੇ ਰੁਕਦੇ ਹਾਂ।
Indor ਤੋਂ ਉਜੈਨ ਦਾ ਤਕਰੀਬਨ ਪਚਵੰਜਾ ਕੁ ਕਿਲੋਮੀਟਰ ਦਾ ਸਫ਼ਰ ਹੈ ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਵਿੱਚ ਤਾਂ ਬਾਰਿਸ਼ ਹੀ ਹੋਣ ਲੱਗ ਪਈ, ਕਾਫੀ ਹਨੇਰੀ ਆਈ ਹੈ। ਤੇ ਹੁਣ ਥੋੜ੍ਹਾ ਜਿਹਾ ਦੁਬਾਰਾ ਫਿਰ ਚੱਲੇ ਹੈਗੇ ਆ ਤੇ ਹੁਣ ਆਪਾਂ ਤਕਰੀਬਨ ਉਜੈਨ ਪਹੁੰਚਣ ਵਾਲੇ ਹਾਂ।
ਅੱਜ ਦਾ ਸਫ਼ਰ ਕੋਈ ਆਪਾਂ ਜ਼ਿਆਦਾ ਲੰਬਾ ਤੈਅ ਨਹੀਂ ਕੀਤਾ, ਤਕਰੀਬਨ ਸੌ ਸਵਾ ਸੌ ਕਿਲੋਮੀਟਰ ਦਾ ਸਫ਼ਰ ਹੀ ਕੀਤਾ। ਪਹਿਲਾਂ ਆਪਾਂ ਚਲੇ ਗਏ Indor ਦੇ ਵਿੱਚ, ਆਪਾਂ Snow city ਦੇਖਿਆ। ਉਸ ਤੋਂ ਬਾਅਦ ਜਦੋਂ ਉੱਥੋਂ ਚੱਲਣ ਲੱਗੇ ਤੇ ਆਪਣੇ ਬੁਲਟ ਦੀ ਬ੍ਰੇਕ ਦੇ ਵਿੱਚ ਪ੍ਰੋਬਲਮ ਆ ਗਈ ਤੇ ਫਿਰ ਉਹ ਠੀਕ ਕਰਾਉਣ ਤੋਂ ਬਾਅਦ ਦੇ ਵਿੱਚ ਜਦੋਂ
ਆਪਾਂ ਵੱਧ ਰਹੇ ਸੀ ਉਜੈਨ ਵੱਲ ਤੇ ਉਜੈਨ ਵੱਲ ਆ ਰਹੇ ਸੀ, ਰਸਤੇ ਦੇ ਵਿੱਚ ਕਾਫੀ ਬਾਰਿਸ਼ ਵੀ ਹੋਈ, ਬੱਦਲਵਾਈ ਬਹੁਤ ਜ਼ਿਆਦਾ ਸੀ ਤੇ ਇਸ ਟਾਈਮ ਆਪਾਂ ਉਜੈਨ ਪਹੁੰਚ ਚੁੱਕੇ ਹਾਂ। ਅੱਜ ਦੇ Vlog ਦੀ ਆਪਾਂ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ Vlog ਵੇਖਣ ਲਈ।